ਵਾ ਰਾਤ ਹੀ ਇੱਥੇ ਕੋਈ ਟਰਾਂਸਫਾਰਮਰ ਖੋਲ ਕੇ ਲੈ ਗਿਆ ਜੀ, ਅਸੀਂ ਤਾਂ ਹੁਣ ਆ ਕੇ ਦੇਖਿਆ। ਮੈਂ ਤਾਂ ਰਹਿੰਦਾ ਵੀ ਨਵੇਂ ਸ਼ਹਿਰ ਆ।
ਅੱਛਾ,
ਹਾਂ ਜੀ, ਆ ਹੁਣ ਆਇਆ ਤਾਂ ਮੈਨੂੰ ਲੋਕਾਂ ਨੇ ਫੋਨ ਕੀਤਾ, ਤਾਂ ਆਂਢ ਗੁਆਂਢ ਦੇ ਫੋਨਾਂ ਤੇ ਮੈਂ ਆਇਆ, ਨਹੀਂ ਤਾਂ ਮੈਂ ਤਾਂ ਅੱਜ ਫੇਰ ਪਿੰਡੋਂ ਮੁੜ ਜਾਣਾ ਸੀ ਇੱਥੋਂ। ਆ ਹੁਣ ਇੱਥੇ ਆ ਕੇ ਦੇਖਿਆ ਤਾਂ ਸਾਡਾ ਆਹ ਕੰਮ ਹੋਇਆ ਜੀ। ਮੋਟਰ ਖੋਲੀ ਆ, ਨਾਲ ਮੀਟਰ ਵੀ ਚੋਰੀ ਕਰਕੇ ਲੈ ਗਿਆ ਜੀ। ਉੱਥੇ ਮੀਟਰ ਲੱਗੇ ਹੋਏ ਸੀ, ਮੈਂ ਕਹਿੰਦਾ ਮੀਟਰ ਵੀ ਲੈ ਗਿਆ ਚੋਰੀ ਕਰਕੇ।
ਉਹ ਪਹਿਲਾਂ ਲੈ ਕੇ ਗਏ।
ਹਾਂ ਜੀ, ਪਹਿਲਾਂ।
ਹੁਣ ਤੇ ਦੋ ਟਰਾਂਸਫਾਰਮਾਂ ਦਾ ਹੋਇਆ ਹੈਗਾ ਆ।
ਹਾਂ, ਹੁਣ ਦੋ ਟਰਾਂਸਫਾਰਮਰ ਜੀ।
ਤੇ ਤੇਲ ਵੀ ਤੇਲ ਵੀ ਮਹਿੰਗਾ ਆਉਂਦਾ ਹੋਣਾ।
ਤੇਲ ਮਹਿੰਗਾ ਜੀ ਇਹ। ਆਹ ਤਾਂ ਤਸੱਲੀ ਨਾਲ ਕੱਢਿਆ ਤੁਸੀਂ ਦੇਖ ਲਓ, ਦਿਲਬਾਗ ਤੇ ਨਹੀਂ ਏਦਾਂ ਕੀਤਾ, ਉਹਦੇ ਤਾਂ ਉੱਪਰੋਂ ਸਾਰਾ ਕੁਝ ਹੈਗਾ। ਜ਼ਮੀਨ ਆ ਸਾਡੀ ਦੋ ਬੰਦਿਆਂ ਦੀ ਹਿੱਸੇਦਾਰੀ ਜੀ ਆ, ਮੇਰੇ ਹਿੱਸੇ ਆਂਦੀ ਪੌਣੇ ਦੋ ਕਨਾਲ, ਪੌਣੇ ਤਿੰਨ ਕਨਾਲੀ ਥਾਂ।
ਅੱਛਾ।
ਇਹ ਤੁਸੀਂ ਦੇਖ ਲਓ ਵੀ ਮੇਰੇ ਪੈਸੇ ਕਿੰਨੇ ਲੱਗਦੇ ਆ ਜੀ ਇੱਥੇ।
ਤੇ
ਕੀ ਬਚੂ ਮੈਨੂੰ ਇਹ 'ਚ, ਕਿਆ ਲੱਭਣਾ ਕਿਆ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਮੈਨੂੰ ਇਹਦੇ ਵਿੱਚ ਮੈਂ ਖੇਤੀ 'ਚੋਂ ਵੀ ਕੀ ਲੱਭਣਾ ਮੈਨੂੰ ਇੱਥੇ।
ਉਹ।
ਕਿ ਪੰਜਾਬ ਵਿੱਚ ਚੰਗੇ ਦਿਨ ਆਵਣਗੇ, ਇਹ ਗੱਲ ਤਾਂ ਹੋ ਗਈ ਹੈ ਗੋ ਵੈਂਟ ਗੋਨ ਦੋਸਤੋ। ਔਰ ਹੁਣ ਤਾਂ ਇਹ ਹਾਲਾਤ ਨੇ ਕਿ ਬਿਜਲੀ ਹੁੰਦੀ ਹੈ ਆਫ ਤੇ ਚੋਰ ਹੋ ਜਾਂਦੇ ਨੇ On ਦੋਸਤੋ, ਚੋਰ ਹੋ ਜਾਂਦੇ ਨੇ On ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਬਿਜਲੀ ਆਫ ਹੁੰਦੀ ਹੈ ਤੇ ਚੋਰ On ਹੋ ਜਾਂਦੇ ਆ। ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਪਿੰਡ ਭਾਰਟਾ ਕਲਾਂ ਤੋਂ ਹੁਣ ਖਬਰ ਸਾਹਮਣੇ ਆਈ ਹੈ, ਜਿੱਥੇ ਰਾਤ ਦੋ ਟਰਾਂਸਫਾਰਮ ਚੋਰੀ ਕੀਤੇ ਗਏ ਆ। ਪਿੰਡ ਭਾਰਟਾ ਕਲਾਂ ਤੋਂ ਜਿਸ ਵਿਅਕਤੀ ਦੇ ਮੋਟਰ ਤੇ ਚੋਰੀ ਹੋਈ ਹੈ, ਟਰਾਂਸਫਾਰਮ ਤੇ ਚੋਰੀ ਹੋਈ ਹੈ, ਉਹ ਕਹਿੰਦੇ ਪਿਛਲੇ ਦੋ ਸਾਲਾਂ 'ਚ ਇਹ ਪੰਜਵੀਂ ਵਾਰ ਹੈ ਕਿ ਜਦ ਉਹਨਾਂ ਨਾਲ ਇਹ ਘਟਨਾ ਹੋਈ ਹੈ। ਪੰਜਵੀਂ ਵਾਰ ਚੋਰ ਜਿਹੜੇ ਆ ਉਹ ਟਰਾਂਸਫਾਰਮ ਚੋਰੀ ਕਰਕੇ ਲੈ ਗਏ, ਵਿੱਚੋਂ ਸਮਾਨ ਕੱਢ ਕੇ ਲੈ ਗਏ ਆ। ਉਹਨਾਂ ਨੇ ਇਹ ਸ਼ੰਕਾ ਵੀ ਜ਼ਾਹਰ ਕੀਤੀ ਹੈ, ਕਹਿੰਦੇ ਕਿ ਕੋਈ ਐਕਸਪਰਟ ਬੰਦਾ ਇਹਨਾਂ ਨਾਲ ਜ਼ਰੂਰ ਰਲਿਆ ਹੋਣਾ, ਕਿਉਂਕਿ ਜਿਸ ਤਰੀਕੇ ਉਚਾਈ ਤੇ ਜਾ ਕੇ, ਹਾਈਟ ਤੇ ਜਾ ਕੇ ਟਰਾਂਸਫਾਰਮ ਖੋਲ੍ਹਦੇ ਆ, ਉਸ ਤੋਂ ਬਾਅਦ ਨਟ ਇਸ ਤਰੀਕੇ ਖੋਲ੍ਹੇ ਹੁੰਦੇ ਆ, ਕਹਿੰਦੇ ਇੰਨੇ ਸ਼ਾਨਦਾਰ ਤਰੀਕੇ ਤਾਂ ਬਿਜਲੀ ਮਹਿਕਮੇ ਵਾਲੇ ਵੀ ਨਹੀਂ ਖੋਲ੍ਹਦੇ ਜਿੰਨੇ ਸ਼ਾਨਦਾਰ, ਜਿੰਨੇ ਅੱਛੇ ਤਰੀਕੇ ਉਹ ਨਟ ਖੋਲ੍ਹ ਦਿੰਦੇ ਆ। ਕਈ ਵੇਲੇ ਨਟ ਜਿਹੜੇ ਆ ਵਿੱਚੋਂ ਕੱਟੇ ਹੋਏ ਹੁੰਦੇ ਆ। ਤਾਂ ਉਹ ਕਹਿੰਦੇ ਕਿ ਤਸੱਲੀ ਨਾਲ ਚੋਰੀ ਕਰਦੇ। ਉਹਨਾਂ ਨੇ ਸ਼ੰਕਾ ਜ਼ਾਹਰ ਕੀਤੀ ਹੈ ਕਿ ਕੋਈ ਨਾ ਕੋਈ ਭੇਤੀ ਬੰਦਾ, ਕੋਈ ਨਾ ਕੋਈ, ਉਹ ਕਹਿੰਦੇ ਕਿ ਹੋ ਸਕਦਾ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਕੋਈ ਨਾ ਕੋਈ ਐਕਸਪਰਟ ਬੰਦਾ ਇਹਨਾਂ ਨਾਲ ਜੁੜਿਆ ਹੋਇਆ, ਜਿਹੜਾ ਇਹਨਾਂ ਨੂੰ ਦੱਸ ਦਿੰਦਾ ਕਿ ਬਿਜਲੀ ਕਿੰਨੇ ਵਜੇ ਜਾਣੀ ਹੈ, ਕਿੰਨੇ ਵਜੇ ਆਉਣੀ ਹੈ, ਤੇ ਉਸ ਦੇ ਵਿਚਕਾਰ ਕਹਿੰਦੇ ਚੋਰ ਤਸੱਲੀ ਨਾਲ ਕੰਮ ਕਰਦੇ ਆ। ਔਰ ਜਿਨ੍ਹਾਂ ਦੇ ਚੋਰੀ ਹੋਈ ਉਹ ਕਹਿੰਦੇ ਕਿ ਯਾਰ ਮੈਂ ਤਾਂ ਇੰਨਾ ਪਰੇਸ਼ਾਨ ਹੈ, ਪਿਛਲੇ ਦੋ ਸਾਲਾਂ 'ਚ ਮੈਨੂੰ ਫਸਲ ਤੋਂ ਉਨੇ ਪੈਸੇ ਨਹੀਂ ਬਚੇ ਜਿੰਨੇ ਮੈਂ ਟਰਾਂਸਫਾਰਮ ਚੋਰੀ ਹੋਣ ਕਰਕੇ ਲਾ ਚੁੱਕਾ। ਮਤਲਬ ਉਹ ਕਹਿੰਦੇ ਕਿ ਪੰਜਵੀਂ ਵਾਰ ਮੈਂ ਹੁਣ ਜਿਹੜਾ ਟਰਾਂਸਫਾਰਮ ਦਾ ਜਿਹੜਾ ਮੇਰਾ ਨੁਕਸਾਨ ਹੋਇਆ ਉਹਦੇ 'ਤੇ ਪੈਸੇ ਲਾਵਾਂਗਾ। ਉਹ ਕਹਿੰਦੇ ਨਾ ਭਰਪਾਈ ਹੋਈ ਹੈ, ਨਾ ਸੁਣਵਾਈ ਹੋਈ ਹੈ ਤੇ ਨਾ ਉਮੀਦ ਹੈ ਕਿ ਸੁਣਵਾਈ ਹੋਵੇਗੀ, ਇਸ ਕਰਕੇ ਉਹ ਪਰੇਸ਼ਾਨ ਨੇ। ਉਹਨਾਂ ਨੇ ਇਹ ਵੀ ਗੱਲ ਆਖੀ ਹੈ, ਉਹਨਾਂ ਦੀਆਂ ਗੱਲਾਂ 'ਚੋਂ ਵੀ ਗੱਲ ਸਾਹਮਣੇ ਆਉਂਦੀ ਹੈ, ਕਹਿੰਦੇ ਕਿ ਜਿਹੜੇ ਚੋਰ ਆ ਇਕੱਲੇ ਨੱਟ ਨਹੀਂ ਕੱਟਦੇ, ਪ੍ਰਸ਼ਾਸਨ ਦਾ ਨੱਕ ਵੀ ਕੱਟ ਕੇ ਜਾ ਰਹੇ ਆ, ਕਿਉਂਕਿ ਸਾਢੇ ਗਿਆਰਾਂ ਬਾਰਾਂ ਵਜੇ ਜਦੋਂ ਬੱਤੀ ਜਾਂਦੀ ਹੈ ਉਹ ਆ ਜਾਂਦੇ ਆ, ਤੇ ਜਦੋਂ ਬੱਤੀ ਆਉਣ ਦਾ ਟਾਈਮ ਹੁੰਦਾ ਚੋਰ ਚਲੇ ਜਾਂਦੇ ਆ। ਇਹ ਚੋਰਾਂ ਨੂੰ ਸੂਹ ਕੌਣ ਦਿੰਦਾ? ਇਹ ਗੱਲ ਸਾਹਮਣੇ ਆਉਣੀ ਚਾਹੀਦੀ ਆ, ਕਿਉਂਕਿ ਚੋਰਾਂ ਦਾ ਜਿਗਰਾ ਬਿਨਾਂ ਕਿਸੇ ਦੇ ਪੁਸ਼ਤ ਪਨਾਹੀ ਤੋਂ, ਬਿਨਾਂ ਕਿਸੇ ਦੇ ਪਿ- ਪਿੱਠ ਥਾਪੜੇ ਐਡਾ ਵੱਡਾ ਨਹੀਂ ਹੋ ਸਕਦਾ। ਮੌਕੇ ਦੀਆਂ ਤਸਵੀਰਾਂ ਦਿਖਾਉਣ ਜਿਹੜੇ ਬਹੁਤ ਵੱਡੇ ਵੱਡੇ ਸਵਾਲ ਖੜੇ ਕਰ ਰਹੀਆਂ।
ਨਾਂ ਕੀ ਆ?
ਮੇਰਾ ਨਾਮ ਬਲਕਾਰ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਬੜਾ ਭਾਲਟਾ ਜੀ।
ਬੜਾ ਭਾਲਟਾ। ਇਸ ਵਕਤ ਜਿਹੜੀ ਅਸੀਂ ਇਸ ਮੋਟਰ ਤੇ ਆ ਖੜੇ ਆ ਟਰਾਂਸਫਾਰਮ ਕੋਲ, ਇਹ ਕਿਹਨਾਂ ਦਾ ਆ?
ਹਾਂਜੀ,
ਇਹ
ਇਹ ਦਿਲਬਾਗ ਸਿੰਘ ਸਰਪੰਚ ਦੀ ਹੈ ਜੀ, ਸਾਬਕਾ ਦੀ।
ਇਹ ਸਾਬਕਾ ਸਰਪੰਚ ਹੈਗੇ ਆ।
ਹਾਂਜੀ ਹਾਂਜੀ।
ਇਹ ਕੀ ਗੱਲਬਾਤ, ਕੀ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ?
ਇਹ ਤਾਂ ਜੀ ਉਹ ਰਾਤੀ ਉਹਨਾਂ ਨੇ ਚਲਾਣੀ ਸੀ ਮੋਟਰ, ਚਲਾਈ ਨਹੀਂ ਹੈਗੀ। ਜਦੋਂ ਸਵੇਰੇ ਜਾ ਆਏ ਉਹਨਾਂ ਨੂੰ ਤਾਂ ਪਤਾ ਲੱਗਿਆ ਜੀ, ਟਰਾਂਸਫਾਰਮ ਲੈ ਕੇ ਖੋਲ੍ਹ ਕੇ ਜੀ।
ਅੱਛਾ, ਟਰਾਂਸਫਾਰਮ ਲੈ ਗਏ ਹੈਗੇ ਆ।
ਹਾਂਜੀ, ਤਾਂ ਕਰਕੇ ਸਵੇਰੇ
ਇਹਦਾ ਕੀ ਕੀ ਕੁਛ ਲੈ ਗਏ ਤੁਹਾਡੇ ਮੁਤਾਬਕ? ਤੁਸੀਂ ਤਾਂ ਕਿਸਾਨ ਆ, ਤੁਹਾਨੂੰ ਪਤਾ ਆ, ਕੀ ਕੁਛ ਕੱਢ ਲਿਆ ਹੋਏਗਾ ਅੰਦਾਜ਼ਾ?
ਇਹਦੀਆਂ ਕਵੈਲਾਂ ਖੋਲ੍ਹੀਆਂ ਜੀ ਜ਼ਿਆਦਾ ਉਹਨਾਂ ਨੇ, ਹੋਰ ਨਹੀਂ ਜ਼ਿਆਦਾ ਕੁਛ ਵੀ।
ਪਹਿਲਾਂ ਤੇਲ।
ਤੇਲ ਤੂਲ ਵੀ ਨਹੀਂ, ਤੇਲ ਘੱਟ, ਡੋਲੇ ਡੁੱਲੇ ਆਈ ਹੈ ਜ਼ਿਆਦਾ ਜੀ।
ਹਾਂ ਅੱਛਾ,
ਤੇ ਕਵੈਲ ਕੱਢ ਕੇ ਲੈ ਗਏ ਹੈਗੇ ਆ।
ਹਾਂ, ਕਵੈਲੇ ਕੱਢ ਕੇ ਲੈ ਕੇ ਗਏ ਆ ਜੀ। ਹਾਂਜੀ,
ਹੁਣ ਜਿੱਦਾਂ ਦੇਖੋ ਨਾ, ਮੰਨ ਲਓ ਕਿ ਇੱਥੋਂ ਹੁਣ ਟਰਾਂਸਫਾਰਮ ਇਹ ਕਿੰਨੇ ਦੋ ਕਿੰਨੇ ਚੋਰੀ ਹੋਏ ਆ?
ਦੋ ਹੋਏ ਆ ਜੀ ਰਾਤੀ।
ਦੋ ਹੋਏ ਦੋ ਹੋਏ ਆ।
ਇਹ ਮਤਲਬ ਰਾ ਇੱਕੋ ਰਾਤ 'ਚ ਹੋਏ ਆ
ਇੱਕੋ
ਇੱਕੋ ਰੋਜ਼ ਚੱਲ ਜੀ,
ਹਾਂਜੀ, ਰਾਤ
ਰਾਤ 'ਚ ਜੀ।
ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ।
'ਚ ਹੋਏ ਆ ਜੀ।
ਚਾਰ? ਕਿਉਂ ਉਸ ਉਸ ਤੋਂ ਬਾਅਦ ਤਾਂ ਵਿੱਚ ਫਿਰ ਤਾਂ ਪਾਣੀ ਲਾਉਣਾ ਜਾਂ ਕਿੱਦਾਂ,
ਉਸ ਤੋਂ ਬਾਅਦ ਸਵੇਰੇ ਚਾਰ ਵਜੇ ਲਾਈਟ ਆਈ, ਫਿਰ ਦੇਖਿਆ ਉਹਦੇ ਚੱਲੇ ਨਹੀਂ ਜੀ।
ਬੰਦੇ ਤਾਂ ਘੁੰਮਦੇ ਰਹਿੰਦੇ ਆ ਜੀ, ਹੁਣ ਪਤਾ ਨਹੀਂ ਲੱਗਿਆ ਇਹਨਾਂ ਦਾ ਕੋਈ ਕਿਆ ਹੋਇਆ ਕਿਆ ਨਹੀਂ ਜੀ।
ਪਤਾ ਨਹੀਂ ਲੱਗਿਆ ਹੈਗਾ।
ਹਾਂਜੀ, ਲੈ ਬਾਰਾਂ ਵਜੇ ਤੱਕ, ਸਾਢੇ ਗਿਆਰਾਂ ਵਜੇ ਤੱਕ ਤਾਂ ਪਾਵਰ ਚੱਲਦੀ ਸੀਗੀ ਜੀ।
ਦੇਖੋ ਜੇ ਹਾਂਜੀ, ਇਹਦਾ ਮਤਲਬ ਹੈ ਕਿ ਉਹਨਾਂ ਨੂੰ ਇਹ ਵੀ ਪਤਾ ਹੋਏਗਾ ਕਿ ਪਾਵਰ ਕਿੰਨੇ ਵਜੇ ਚੱਲਣੀ ਜਾਂ ਇਹ ਪੂਰਾ ਪੂਰ ਪੂਰੀ ਪੂਰੀ ਮਤਲਬ ਹੈ ਕਿ ਉਹਨੇ ਛਾਣਬੀਣ ਕੀਤੀ ਹੋਣੀ ਵੀ ਲਾਈਟ
ਹਾਂਜੀ, ਨੌਲੇਜ ਪੂਰੀ ਹੈ ਜੀ ਉਹਨਾਂ ਨੂੰ, ਇਹ ਜੇ ਤੁਸੀਂ ਕਹੋ ਇੱਦਾਂ ਨਹੀਂ ਹੈਗਾ ਜੀ।
ਹਾਂਜੀ ਹਾਂਜੀ, ਪਤਾ ਆ ਜੀ,
ਕਿੰਨੇ ਵਜੇ ਤੱਕ ਚੱਲਣੀ ਆ।
ਹੋ ਸਕਦਾ ਜਿਹੜੇ ਪ੍ਰਾਈਵੇਟ ਮਹਿਕਮੇ ਨੇ ਬੰਦੇ ਰੱਖੇ ਉਹਨਾਂ ਵਿੱਚੋਂ ਵੀ ਕੋਈ ਬੰਦਾ ਇਹਨਾਂ ਦੇ ਵਿੱਚ ਇਨਵੋਲਵ ਹੋਵੇ,
ਬਾਰਾਂ ਵਜੇ ਲਾਈਟ ਗਈ ਆ ਜੀ।
ਉਹ ਮਤਲਬ ਤੁਹਾਡੇ ਮੁਤਾਬਕ
ਜਿਹੜਾ ਤਜਰਬੇ ਦੇ ਹਿਸਾਬ ਨਾਲ ਖੋਲਿਆ ਗਿਆ।
ਤੁਹਾਡੇ ਮੁਤਾਬਕ ਇਹ ਸ਼ੱਕ ਕੀਤੀ
ਹਾਂ ਜੀ, ਸਾਡੇ ਮੁਤਾਬਕ ਸ਼ੱਕ ਆ ਪੂਰੀ ਇਹ, ਕਿਉਂ ਜਿਹੜਾ ਖੋਲਣ ਦਾ ਤਰੀਕਾ ਆ ਉਹ ਆਮ ਬੰਦੇ ਦਾ ਨਹੀਂ ਹੈਗਾ ਇਹ।
ਸ਼ੱਕ ਦੇ ਤੌਰ ਤੇ।
ਕੋਈ ਐਕਸਪਰਟ ਖੋਲ
ਹਾਂ, ਐਕਸਪਰਟ ਬੰਦੇ ਦਾ ਤਰੀਕਾ ਹੈ
ਹਾਂਜੀ
ਕੋਈ ਐਕਸਪਰਟ ਬੰਦੇ ਦਾ ਇਹ ਤੇ
ਖੋਲਣ ਦਾ। ਹਾਂ ਜੀ,
ਹਾਂਜੀ ਹਾਂਜੀ
ਤਰੀਕਾ ਹੈਗਾ ਆ ਇਹ।
ਅਸੀਂ ਆਪ ਕਿਸਾਨ ਆ, ਸਾਡਾ ਨਹੀਂ ਜੀ ਕਰਦਾ ਇਹਨੂੰ ਹੱਥ ਲਾਉਣ ਨੂੰ, ਫਿਊਜ਼ ਲਾਉਣ ਤੱਕ ਵੀ ਉੱਪਰ ਵੀ ਪਤਾ ਨਹੀਂ ਕਰੰਟ ਕਿੰਨਾ ਹੋਵੇ ਇਹਦੇ ਵਿੱਚ।
ਹਾਂ, ਤੇ ਉਹਦੇ ਲਈ ਵੀ ਤੁਸੀਂ ਬਿਜਲੀ ਮਹਿਕਮੇ ਨੂੰ ਫੋਨ ਕਰਦੇ ਆ
ਹਾਂ ਜੀ, ਫੋਨ ਕਰਦੇ ਹਾਂ ਅਸੀਂ ਬਾਰ-ਬਾਰ।
ਹਾਂਜੀ
ਕਿ ਫੋਨ ਜਿਹੜਾ ਹੈਗਾ ਕਿ ਸਾਡਾ ਫਿਊਜ਼ ਲਾਇਆ ਜਾਵੇ, ਹੈ ਨਾ?
ਹਾਂਜੀ ਹਾਂਜੀ, ਬੱਤੀ ਵਾਲਿਆਂ ਨੂੰ ਫੋਨ ਕੀਤਾ ਜਾਂਦਾ ਜੀ।
ਉਹਦੇ ਲਈ ਵੀ ਮਤਲਬ ਹਿੰਮਤ ਨਹੀਂ ਪੈਂਦੀ ਕਿ ਅਸੀਂ ਚੜ੍ਹ ਕੇ ਫੋਨ ਲਾ ਆਪਣੇ ਦਾ ਫਿਊਜ਼ ਫਿਊਜ਼ ਲਾ ਦਈਏ
ਹਾਂਜੀ, ਕਈ ਵਾਰ ਟਰਾਂਸਫਾਰਮ ਛਾਂਟ ਹੋਵੇ ਤਾਂ ਕਰੰਟ ਪੈ ਜਾਂਦਾ ਜੀ ਬੰਦੇ ਨੂੰ, ਆਮ ਬੰਦਾ ਨਹੀਂ ਲਾ ਸਕਦਾ ਇਹਨੂੰ ਹੱਥ।
ਆਮ ਬੰਦਾ।
ਗਿੱਲੇ ਆ ਜਾਂ ਕੱਟਣ ਲੱਗੇ ਲਾਟ ਨਿਕਲਦੇ ਥੱਲੇ ਸ਼ਾਰਟ ਹੋ ਜਾਂਦਾ ਜੀ ਇਹ।
ਇਹ ਕਦੀ ਇੱਦਾਂ ਦੀਆਂ ਕੋਈ ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਰਹੀਆਂ? ਤੁਹਾ
ਇਹ ਤਾਂ ਕਈ ਵਾਰੀ ਹੋ ਚੁੱਕਿਆ
ਪਹਿਲਾਂ ਹੋਇਆ ਜੀ, ਹਾਂਜੀ,
ਬਹੁਤ ਹੈ ਜੀ।
ਸਾਡੇ ਏਰੀਏ ਤਾਂ ਜੀ।
ਦੋ ਤਿੰਨ ਸਾਲ ਪਹਿਲਾਂ ਟਰਾਂਸਫਾਰਮ ਖੁੱਲ੍ਹੇ ਸੀਗੇ ਦੋ ਦੋ ਤਿੰਨ ਜੀ, ਜਾਂ ਤੇਲ ਤੂਲ ਕੱਢ ਕੇ ਲੈ ਗਿਆ, ਹੁਣ ਤਾਂ ਅੱਜ ਕੋਇਲਾਂ ਹੀ ਲੈ ਕੇ ਕੱਢ ਗਏ ਜੀ।
ਅੱਛਾ, ਹੁਣ ਤਾਂ ਕ ਕਵੈਲਾਂ ਹੀ ਕੱਢ ਕੇ ਲੈ ਗਏ ਹੈਗੇ ਆ।
ਹਾਂਜੀ, ਪਹਿਲਾਂ।
ਹੁਣ ਜਿੱਦਾਂ ਹੁਣ ਜਿੱਦਾਂ ਮੰਨ ਲਓ ਕਿ ਦੇਖ ਲਿਆ ਕਿ ਇੱਥੋਂ ਹੁਣ ਇਹ ਟਰਾਂਸਫਾਰਮ 'ਤੇ ਤੇ ਡੈੱਡ ਹੋ ਗਿਆ, ਇਹਦਾ ਤਾਂ ਕੋਈ ਨਹੀਂ ਹੈਗਾ ਆ।
ਹਾਂਜੀ,
ਇਹ ਫਿਰ ਜਦੋਂ ਤੁਸੀਂ ਕੋਈ ਰਿਪੋਰਟ ਵਗੈਰਾ ਕਰਦੇ, ਜਿਹੜਾ ਮਹਿਕਮਾ ਆ ਉਹ ਆਪਣੇ ਖਰਚੇ 'ਤੇ ਲਾਉਂਦਾ ਜਾਂ ਕਿ ਤੁਹਾਡਾ ਖਰਚਾ?
ਇਹ ਸਾਡਾ ਆਪਣਾ ਹੀ ਪਿਆ ਜੀ, ਅੱਗੇ ਤੇਲ ਪਿਆ ਉਸ ਸਾਹਮਣੇ ਟਰਾਂਸਫਾਰਮਰ ਦਾ ਤੇਲ ਚੋਰੀ ਹੋਇਆ, ਉਹਦੇ
ਨਹੀਂ ਨਹੀਂ ਉਹਨਾਂ ਦੀ
ਹਾਂ,
ਵਿੱਚ ਆਪਣੇ ਕਿਸਾਨ ਨੇ ਪੈਸੇ ਦਿੱਤੇ ਆ ਜੀ।
ਨਹੀਂ, ਮੰਨ ਲਓ ਇੱਕ ਤਾਂ ਚੋਰੀ ਹੋ ਗਈ,
ਹਾਂ ਜੀ, ਦੂਜੇ
ਹਾਂਜੀ।
ਦੂਸਰੇ ਪਾਸੇ ਚੋਰੀ ਹੋਣ ਚੋਰੀ ਹੋਣ ਤੋਂ ਬਾਅਦ ਉਹ ਤੇਲ ਵੀ ਤੁਹਾਨੂੰ ਆਪਣੇ ਪੈਸੇ ਦਾ ਪਵਾਉਣਾ ਪੈਂਦਾ, ਤੇ ਇਹ ਕੋਈ ਮਹਿਕਮੇ ਦਾ ਨਹੀਂ ਹੁੰਦਾ?
ਕਿਸਾਨ ਨੇ ਪੈਸੇ ਦੇ ਕੇ ਆਪਣੇ ਪੈਸਿਆਂ ਦਾ ਪਵਾਇਆ ਤੇਲ ਜੀ। ਹਾਂ, ਤੇਲ ਆਪਣਾ ਪਵਾਉਣਾ ਪਿਆ ਉਦੋਂ ਵੀ। ਨਹੀਂ, ਮਹਿਕਮੇ ਨੇ ਕੋਈ ਨਹੀਂ ਪਵਾਇਆ ਜੀ। ਹੁਣ ਵੀ ਆ ਸਾਨੂੰ ਪਤਾ ਨਹੀਂ ਕੀ ਸਾਡੇ ਨਾਲ ਵਾਪਰਨਾ ਕੀ ਨਹੀਂ ਵਾਪਰਨਾ, ਹਜੇ ਇਹ ਇੱਦਾਂ ਹੀ ਰਹਿਣਾ ਜੀ।
ਅੱਛਾ, ਜਾਣੀ
ਇਹ ਮੇਰਾ ਉੱਥੋਂ ਅੱਗੇ ਯਾਰ ਮੋਟਰ ਖੋਲ੍ਹੀ ਆ, ਨਾਲ ਮੀਟਰ ਵੀ ਚੋਰੀ ਕਰਕੇ ਲੈ ਗਿਆ ਜੀ। ਉੱਥੇ ਮੀਟਰ ਲੱਗੇ ਹੋਏ ਸੀ ਮਹਿਕਮੇ ਦਾ, ਮੀਟਰ ਵੀ ਲੈ ਗਿਆ ਚੋਰੀ ਕਰਕੇ।
ਉਹ ਪਹਿਲਾਂ ਲੈ ਕੇ ਗਏ ਸੀਗੇ, ਹੁਣ ਤੇ ਦੋ ਟਰਾਂਸਫਾਰਮਾਂ ਦਾ ਹੋਇਆ ਹੈਗਾ ਆ।
ਹਾਂ ਜੀ, ਪਹਿਲਾਂ। ਹਾਂ, ਹੁਣ ਦੋ ਟਰਾਂਸਫਾਰਮਰ ਜੀ।
ਤੇ ਤੇਲ ਵੀ ਤੇਲ ਵੀ ਮਹਿੰਗਾ ਆਉਂਦਾ ਹੋਣਾ।
ਤੇਲ ਮਹਿੰਗਾ ਜੀ ਇਹ, ਹਾਂ ਜੀ, ਮਹਿੰਗਾ ਤੇਲ ਇਹ, ਤੇਲ ਮਹਿੰਗਾ ਜੀ ਇਹ, ਵਾਕਈ ਤੁਹਾਡੀ ਗੱਲ ਸਹੀ, ਤੇਲ ਮਹਿੰਗਾ ਜੀ ਇਹ।
ਕਿਉਂਕਿ ਤੇਲ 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 ਕਿਹੜਾ ਸਸਤਾ ਆ ਜਾਣਾ ਆ। ਕਹਿਣ ਦਾ ਮਤਲਬ ਤੁਹਾਨੂੰ ਦੱਬਣਾ ਹੀ ਦੱਬਣਾ ਆ।
ਹਾਂ, ਦੱਬਣ ਸਾਨੂੰ ਸਾਰੇ ਪਾਸੇ ਤੋਂ ਮਾਰਿਆ ਜੀ ਇਹ।
ਇੱਕ ਚੋਰਾਂ ਨੇ ਦੱਬ ਲਿਆ, ਦੂਏ ਪਾਸੇ ਜਦੋਂ ਤੇਲ ਪਵਾਉਣਾ ਉਹ ਵੀ ਉਹ ਵੀ ਤੁਹਾਨੂੰ।
ਹਾਂ, ਇਹ ਕਿੱਧਰੋਂ ਮਾਰ ਪੈਣੀ ਹੈ ਹੁਣ। ਹਾਂ, ਜੇ ਹੁਣ ਨਹੀਂ ਵੀ ਇੱਦਾਂ ਹੁੰਦੇ ਤਾਂ ਇਹਨਾਂ ਨੇ ਪੈਸੇ ਮੰਗਣੇ ਆ, ਤੁਸੀਂ ਰੱਖਣ ਦੇ ਪੈਸੇ ਲਿਆਓ ਜੀ, ਸਾਨੂੰ ਲੇਬਰ ਲੈਣੀ ਹੈ, ਲੇਬਰ ਦੇ ਪੈਸੇ ਦਿਓ ਜੀ। ਇਹ ਸਭ ਕੁਝ ਸਾਡੇ ਉਰੇ ਪੈਣਾ ਪ੍ਰਾਈਵੇਟ ਕਰਕੇ, ਇਹ ਸਾਡੇ ਕੋਲੋਂ ਹੀ ਲੈ ਹੋਣਾ ਜੀ ਸਾਰਾ ਕੁਛ, ਅਸੀਂ ਉਹ ਦੇਣਾ।
ਅੱਛਾ, ਤੁਹਾਡੇ ਮੁਤਾਬਕ ਇਹ ਵੀ ਲਿਆ ਜਾਂਦਾ।
ਇਹ ਇਹ ਨਹੀਂ ਪਤਾ ਵੀ ਫਸਲ ਪੂਰੀ ਪੱਕੀ ਤੱਕ ਨਹੀਂ ਹਜੇ ਲੱਗਣਾ ਟਰਾਂਸਫਾਰਮ, ਇਹ ਵੀ ਕੋਈ ਪੱਕਾ ਨਹੀਂ ਕਿਹਾ ਜਾ ਸਕਦਾ।
ਇੱਕ ਪਾਸੇ ਤੁਸੀਂ ਉਹ ਨਹੀਂ, ਇਹਦੇ ਵਿੱਚ ਫਿਰ ਦੇਰੀ ਵੀ ਕੀਤੀ ਜਾਂਦੀ ਆ।
ਦੇਰੀ ਵੀ ਕੀਤੀ ਜਾਂਦੀ ਹੈ ਤਾਂ ਪੈਸੇ ਨਹੀਂ ਦੇਣੇ ਜੀ। ਹੁਣ ਤੁਸੀਂ ਦੱਸੋ, ਮੇਰੇ ਕੋਲ ਪੌਣੇ ਤਿੰਨ ਕਨਾਲੀ ਥਾਂ ਆ, ਮੈਨੂੰ ਕਿੰਨੀ ਕੁ ਆਮਦਨ ਹੈ ਜਿਹੜੀ ਮੈਂ ਇਹਨਾਂ ਨੂੰ ਪੈਸੇ ਪਹਿਲਾਂ ਦੇਊਂਗਾ ਹੁਣ ਟਰਾਂਸਫਾਰਮਰ ਰਖਾਣ ਦੇ, ਤਾਂ ਕਿੰਨੇ ਕੁ ਮੇਰੇ ਕੋਲ ਉੱਥੇ ਦੂਆ ਉਹਦੇ ਚ ਆਮਦਨ ਹੈ ਜੀ, ਮੈਂ ਜਿਹੜੇ ਪੈਸੇ ਦੇ ਕਰਾ ਲੈਣਾ।
ਇਹ ਵੀ ਤਾਂ ਭਾਜੀ ਫਿਰ ਬਹੁਤ ਵੱਡੀ ਇੱਕ ਸਮੱਸਿਆ ਹੋ ਜਾਂਦੀ ਆ ਨਾ, ਇੱਕ ਪ ਚੋਰੀ ਹੋ ਗਈ, ਇੱਕ ਪੱਲਿਓਂ ਪੈਸੇ ਦੇਣੇ, ਹੈ ਨਾ, ਅਤੇ ਫਿਰ ਦੂਜੇ ਪਾਸੇ ਜਿਹੜਾ ਇਹ ਟਰਾਂਸਫਾਰਮ ਰੱਖਿਆ ਜਾਂ ਫਿਰ ਦੂਜੇ ਪਾਸੇ ਜਿਹੜਾ ਇਹ ਟਰਾਂਸਫਾਰਮ ਰੱਖਿਆ ਜਾਂਦਾ ਹੈਗਾ ਆ,
ਹਾਂਜੀ।
ਹਾਂ ਜੀ, ਹਾਂ, ਉਹਦੇ ਵਿੱਚ ਵੀ ਦੇਰੀ।
ਉਹਦੇ ਵਿੱਚ ਵੀ ਦੇਰੀ ਹੋਣੀ,
ਮੈਂ ਤਾਂ ਦੱਸ, ਮੇਰੇ ਸੀ ਪੌਣੇ ਤਿੰਨ ਕਨਾਲੀ ਥਾਂ ਆ, ਪੌਣੇ ਤਿੰਨਾਂ ਕਨਾਲਾਂ ਦੇ ਵਿੱਚੋਂ ਤੁਸੀਂ ਦੱਸੋ ਮੈਨੂੰ ਕਿੰਨੀ ਆ ਕਿਸਾਨ ਖੜੇ ਆ, ਕਿੰਨੀ ਆਮਦਨ ਸਾਲ ਦੀ ਤੇ ਕਿੰਨਾ ਮੇਰਾ ਖਰਚਾ ਉਹਦੇ ਤੇ।
ਕਿੰਨਾ ਖਰਚਾ, ਅਤੇ ਇਹ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਫਿਰ।
ਹੁਣ ਤਾਂ ਇਹ ਆ ਵੀ ਇਹਨਾਂ ਵੇਚਣ ਵਾਲੇ ਕੰਮ ਸਿਰੇ ਤੇ ਪਹੁੰਚਿਆ ਹੈ।
ਕੀ ਆ ਜੀ?
ਸੁਖਦੇਵ ਸਿੰਘ ਜੀ, ਭਾਰਟਾ ਕਲਾਂ ਜੀ,
ਪਿੰਡ ਕਿਹੜਾ ਆ? ਭਾਰਟਾ ਕਲਾਂ। ਇਹ ਰੋਡ ਕਿਹੜਾ ਪੈਂਦਾ? ਇਹ ਸੀਬੂ ਤਲਵੰਡੀ ਪੈਂਦਾ ਹੈਗਾ ਆ।
ਸੀਬੂ ਤਲਵੰਡੀ। ਹਾਂਜੀ,
ਕੀ ਗੱਲਬਾਤ ਹੋਈ ਆ?
ਗੱਲਬਾਤ ਰਾਤ ਹੀ ਇੱਥੇ ਕੋਈ ਟਰਾਂਸਫਾਰਮਰ ਖੋਲ ਕੇ ਲੈ ਗਿਆ ਜੀ, ਅਸੀਂ ਤਾਂ ਹੁਣ ਆ ਕੇ ਦੇਖਿਆ। ਮੈਂ ਤਾਂ ਰਹਿੰਦਾ ਵੀ ਨਵੇਂ ਸ਼ਹਿਰ ਆ।
ਅੱਛਾ
ਹਾਂ ਜੀ, ਆ ਹੁਣ ਆਇਆ ਤਾਂ ਮੈਨੂੰ ਲੋਕਾਂ ਨੇ ਫੋਨ ਕੀਤਾ ਤਾਂ ਆਂਢ ਗੁਆਂਢ ਦੇ ਫੋਨਾਂ 'ਤੇ ਮੈਂ ਆਇਆ, ਨਹੀਂ ਤਾਂ ਮੈਂ ਤਾਂ ਅੱਜ ਫੇਰ ਪਿੰਡੋਂ ਮੁੜ ਜਾਣਾ ਸੀ ਇੱਥੋਂ। ਆ ਹੁਣ ਇੱਥੇ ਆ ਕੇ ਦੇਖਿਆ ਤਾਂ ਸਾਡਾ ਆਹ ਕੰਮ ਹੋਇਆ ਜੀ।
ਅੱਛਾ, ਇਹ ਮਤਲਬ ਰਾਤ ਦੀ ਗੱਲ ਦੱਸੀ ਜਾਂਦੀ ਹੈ ਅਤੇ
ਰਾਤ ਰਾਤ ਜੀ, ਰਾਤ ਦੇ ਮੁੰਡੇ ਦੱਸਦੇ ਆ ਵੀ ਬਾਰਾਂ ਵਜੇ ਤੱਕ ਇਹ ਪਾਣੀ ਲਾਉਂਦੇ ਰਹੇ ਜਦ ਲਾਈਟ ਸੀਗੀ ਬਾਹਰ, ਗਿਆਰਾਂ ਕੁ ਵਜੇ, ਸਾਢੇ ਗਿਆਰਾਂ ਲਾਈਟ ਗਈ, ਉਹ ਤੋਂ ਬਾਅਦ ਵਿੱਚ ਇਹ ਕੰਮ ਹੋਇਆ, ਫਿਰ ਚਾਰ ਕੁ ਵਜੇ ਫੇਰ ਆ ਗਈ ਹੈ।
ਅੱਛਾ, ਇੱਦਾਂ ਕਦੀ ਕੋਈ ਪਹਿਲਾਂ ਵੀ ਕੋਈ ਗੱਲਬਾਤ ਕਦੀ ਹੋਈ ਆ?
ਟਰਾਂਸਫਾਰਮਰ ਇੱਥੇ ਕਈ ਵਾਰੀ ਖੁੱਲ੍ਹੇ ਆ ਜੀ ਇਹ।
ਅੱਛਾ, ਇਹ ਟਰਾਂਸਫਾਰਮ ਹੀ ਖੁੱਲ੍ਹਿਆ ਜਾਂ ਕੋਈ ਹੋਰ ਕੋਈ?
ਹਾਂ ਜੀ, ਮੋਟਰਾਂ ਬਹੁਤ ਚੋਰੀਆਂ ਮੇਰੇ ਚਾ ਪੰਜਵੀਂ ਵਾਰੀ ਇੱਥੋਂ ਹੋਏ, ਚਾਰ ਪਹਿਲਾਂ ਮੋਟਰਾਂ ਚੋਰੀ ਹੋਈਆਂ ਐਸੀ ਤਾਂ ਐਸੀ ਮੋਟਰ ਤੋਂ।
ਉਹ ਕਿੰਨਾ ਕੁ ਚਿਰ ਹੋ ਗਿਆ?
ਆ ਦੋ ਸਾਲਾਂ ਦੇ ਵਿੱਚ ਚਾਰ ਮੋਟਰਾਂ ਚੋਰੀ ਹੋਈਆਂ ਜੀ ਮੇਰੀਆਂ ਇੱਥੇ।
ਚਾਰ ਮੋਟਰਾਂ ਚੋਰੀ ਹੋਈਆਂ।
ਹਾਂਜੀ,
ਕੋਈ ਪੁਲਿਸ ਕੰਪਲੇਂਟ ਵਗੈਰਾ ਕੀ ਹੈ?
ਬਹੁਤ ਕੀਤੀ ਹੈ ਜੀ। ਮੈਂ ਤਾਂ ਆਪਾਂ ਹੁਣ ਵੀ ਰਿਪੋਰਟ ਦੇ ਕੇ ਆਇਆ, ਹੁਣ ਦੁਬਾਰਾ ਫੇਰ ਮੇਰੀਆਂ ਦੋ ਮੋਟਰਾਂ ਚੋਰੀ ਹੋਈਆਂ, ਫੇਰ ਨਹੀਂ ਹੋ ਕੋਈ ਹੋਇਆ ਜੀ, ਸਾਲ ਦੇ ਉੱਤੇ ਹੋ ਗਿਆ ਉਹਨਾਂ ਨੂੰ।
ਅੱਛਾ, ਹੁਣ ਜਿਸ ਤਰ੍ਹਾਂ ਹੈਗਾ ਕਿ ਮੰਨ ਲਓ ਕਿ ਇਹ ਟਰਾਂਸਫਾਰਮ ਜਿਹੜਾ ਹੈਗਾ ਤੁਹਾਡਾ ਚੋਰੀ ਹੋ ਗਿਆ ਹੈਗਾ ਆ, ਠੀਕ ਆ, ਇਹਦੇ ਨਾਲ ਮਤਲਬ ਹੁਣ ਪਾਣੀ 'ਤੇ ਤੁਹਾਨੂੰ ਕੀ ਮੋਟਰ 'ਤੇ ਆਉਣਾ ਹੈਗਾ ਆ,
ਹਾਂਜੀ, ਪਾਣੀ ਹੁਣ ਕਿੱਥੇ, ਮੇਰੀ ਕਣਕ ਜਲਦੀ ਹੈ ਜੀ, ਪਾਣੀ ਲਾਣਾ ਸੀਗਾ ਸਗੋਂ ਮੋਟਰ ਨੂੰ ਜੀ।
ਇਹਦਾ ਫਿਰ ਕਣਕ ਦਾ ਜ਼ਿਆਦਾ ਨੁਕਸ।
ਹਾਂ ਜੀ, ਮੇਰੇ ਕੋਲ ਜ਼ਮੀਨ ਵੀ ਨਹੀਂ ਇੱਥੇ ਬਹੁਤ ਹੀ ਹੈਗੀ, ਮੇਰੇ ਕੋਲ ਸਾਢੇ ਪੰਜ ਕਨਾਲ ਜ਼ਮੀਨ ਆ, ਸਾਡੀ ਦੋ ਬੰਦਿਆਂ ਦੀ ਹਿੱਸੇਦਾਰੀ ਜੀ ਆ, ਮੇਰੇ ਹਿੱਸੇ ਆਂਦੀ ਪੌਣੇ ਦੋ ਕਨਾਲ, ਪੌਣੇ ਤਿੰਨ ਕਨਾਲ ਥਾਂ।
ਅੱਛਾ,
ਇਹ ਤੁਸੀਂ ਦੇਖ ਲਓ ਵੀ ਮੇਰੇ ਪੈਸੇ ਕਿੰਨੇ ਲੱਗਦੇ ਆ ਜੀ ਇੱਥੇ।
ਅਤੇ
ਕੀ ਬਚੂ ਮੈਨੂੰ ਇਹ 'ਚ, ਕਿਆ ਲੱਭਣਾ ਕਿਆ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਮੈਨੂੰ ਇਹਦੇ ਵਿੱਚ ਖੇਤੀ 'ਚੋਂ ਵੀ ਕੀ ਲੱਭਣਾ ਮੈਨੂੰ ਇੱਥੋਂ।
ਆਹ ਫਿਰ ਬੰਦਾ ਖੇਤੀ ਵੀ ਵਿੱਚੋਂ ਕਿਆ ਕੱਢੇਗਾ, ਠੀਕ ਹੈ ਨਾ।
ਮੈਂ ਉਹਨੂੰ ਠੇਕਾ ਦਿੰਦਾ ਦੂਏ ਭਰਾ ਨੂੰ ਪੌਣੇ ਤਿੰਨਾਂ ਕਨਾਲਾਂ ਦਾ, ਪੌਣੇ ਤਿੰਨ ਕਨਾਲਾਂ ਮੇਰੇ ਆ, ਠੇਕਾ ਪੰਤਾਲੀ ਹਜ਼ਾਰ ਦੇ ਹਿਸਾਬ ਨਾਲ ਦਿੰਦਾ ਜੀ ਉਹਨੂੰ।
ਅੱਛਾ, ਠੇਕਾ ਕਿੰਨਾ ਦਿੰਦੇ ਤਕਰੀਬਨ?
ਹਾਂ ਜੀ, ਪੰਤਾਲੀ ਹਜ਼ਾਰ ਦੇ ਹਿਸਾਬ ਨਾਲ ਉਹਨੂੰ ਵੀ ਠੇਕਾ ਦੇਣਾ, ਤੇ ਮੇਰੇ ਪੱਲੇ ਦੱਸੋ ਇੱਥੇ ਕੀ ਪੈਣਾ, ਜਿੰਨੇ ਦਾ ਝੋਨਾ ਨਹੀਂ ਹੋਇਆ, ਜਿੰਨੇ ਦਾ ਸਾਲਾ ਆਹ ਨੁਕਸਾਨ ਹੋ ਗਿਆ।
ਪੰਤਾਲੀ ਹਜ਼ਾਰ ਦੇ ਹਿਸਾਬ ਨਾਲ। ਹਾਂ, ਜਿੰਨੇ ਦਾ ਇਹ ਨੁਕਸਾਨ ਹੋ ਗਿਆ ਹੈਗਾ ਆ।
ਚਾਰ ਮੋਟਰਾਂ ਪਹਿਲਾਂ ਚੋਰੀ ਹੋ ਗਈਆਂ ਜੀ ਇੱਥੋਂ।
ਹੂੰ, ਤੇ ਇਹਦੇ ਬਾਰੇ ਤੁਸੀਂ ਮਤਲਬ ਕੋਈ ਬਿਜਲੀ ਮਹਿਕਮੇ ਨੂੰ ਜਿਹੜਾ
ਹਾਂਜੀ, ਤਾਂ ਮੈਨੂੰ ਪਤਾ ਹੀ ਹੁਣ ਲੱਗੇ, ਹੁਣ ਕਰਨਾ ਜੀ ਉਹਨਾਂ ਨੂੰ ਕੋਲ ਵੀ ਜਾਣਾ।
ਪ ਪਤਾ ਹੀ ਹੋਣ ਲੱਗਾ ਹੈਗਾ ਆ।
ਹਾਂਜੀ, ਹੁਣ ਜਾਣਾ ਬਿਜਲੀ ਮਹਿਕਮੇ ਕੋਲ ਵੀ ਜਾਣਾ, ਪੁਲਿਸ ਰਿਪੋਰਟ ਵੀ ਕਰਾਉਂਗਾ, ਐਸ ਐਸ ਪੀ ਦੇ ਪੇਸ਼ ਹੋਣਾ ਜੀ ਜਾ ਕੇ।
ਠੀਕ ਹੈ। ਮਤਲਬ ਜਿਹੜਾ ਪਹਿਲਾਂ ਵੀ ਨੁਕਸਾਨ ਹੋਇਆ, ਤੁਹਾਨੂੰ ਇਸ ਗੱਲ ਦਾ ਜ਼ਿਆਦਾ ਦੁੱਖ ਆ ਕਿ ਕਈ ਵਾਰ ਨੁਕਸਾਨ ਹੋਏ ਆ ਤਾਂ ਉਹਦੀ ਭਰਪਾਈ ਨਹੀਂ ਹੋਈ ਕਦੇ, ਕਦੇ ਵੀ ਭਰਪਾਈ ਨਹੀਂ ਹੋਈ।
ਹਾਂ ਹਾਂ ਪਹਿਲਾਂ ਵੀ ਮੇਰਾ ਕਈ ਵਾਰੀ ਹੋ ਚੁੱਕਿਆ ਨਾ ਜੀ, ਦੁੱਖ ਤਾਂ ਆਪੇ ਹੀ ਆ ਜੀ। ਹਾਂਜੀ, ਨਹੀਂ ਕਦੇ ਵੀ ਨਹੀਂ ਹੋਈ ਜੀ। ਨਹੀਂ ਨਹੀਂ ਜੀ, ਮੰਗ ਤਾਂ ਇਹੀ ਆ ਕਿ ਇਹਨੂੰ ਰੋਕਿਆ ਜਾਵੇ ਜਾਂ ਤਾਂ ਰਾਤ ਨੂੰ ਬਿਜਲੀ ਦਾ ਫੇਸ ਦਿੱਤਾ ਜਾਵੇ ਕੋਈ ਨਾ ਕੋਈ, ਉਹਨਾਂ ਨੂੰ ਕਰੰਟ ਚਾਲੂ ਰੱਖਣਾ ਚਾਹੀਦਾ ਹਰ ਵਕਤ ਹੀ, ਕੋਈ ਬੰਦਾ ਜੁੜੇ ਤਾਂ ਸਹੀ, ਥੋੜ੍ਹਾ ਪਤਾ ਤਾਂ ਲੱਗੇ।
ਹੁਣ ਤੁਹਾਡੀ ਮੰਗ ਕੀ ਹੈਗੀ ਆ? ਤੁਹਾਡੇ
ਕੀ ਕਰਦਾ ਆਹ ਦੇਖ ਲਓ ਤੁਹਾਡੇ ਸਾਹਮਣੇ, ਮੈਂ ਤਾਂ ਤੁਹਾਡੇ ਆਪ ਆਪ ਬੋਲਦਾ ਮਹਿਕਮੇ ਤੇ ਮੋਹਰੇ ਤੁਹਾਡੇ ਸਾਹਮਣੇ।
ਤੁਹਾਡੀ ਵੀ ਨਹੀਂ ਸੁਣਵਾਈ ਹੁੰਦੀ?
ਪੈਸਾ ਚੱਲਦਾ ਜੀ, ਪੈਸਾ।
ਨਹੀਂ ਫਿਰ ਤੁਹਾਡੇ ਨਹੀਂ ਫਿਰ ਤੁਹਾਡੀ ਪਾਰਟੀ ਨਾ ਤੁਹਾਡੇ ਖਿਲਾਫ ਕਹੂਗੀ ਕਿ ਸਾਡੇ ਲਈ ਕੀ ਬੋਲ ਰਹੇ ਆ।
ਮੈਂ ਤਾਂ ਹਰ ਕਿਤੇ ਕਹਿੰਦਾ ਜੀ, ਸੱਚ ਬੋਲਣਾ ਕਿਹੜਾ ਤੂੰ ਗੁਨਾਹ ਆ, ਮੈਂ ਤਾਂ ਬੋਲਦਾ ਸੱਚ।
ਹਾਂ, ਤੁਹਾਨੂੰ ਜਾਣੀ ਕਿ ਪਾਰਟੀ ਤੋਂ ਵੀ ਨਿਰਾਸ਼ਾ ਮਿਲੀ ਤਾਂ
ਮੈਂ ਪਾਰਟੀ ਤੋਂ ਬਿਲਕੁਲ ਨਾਰਾਜ਼ ਹਾਂ, ਮੈਂ ਤਾਂ ਸਿੱਧੀ ਗੱਲ ਕਹਿਣਾ ਪਿਆ। ਆਹ ਰੇਤਾ ਸ਼ਰੇਆਮ ਚੱਲਦਾ ਰੇਤਾ, ਤੁਸੀਂ ਦੇਖ ਲਓ ਵੀ ਮੈਂ ਹਰ ਦੋ ਮਿੰਟ ਬਾਅਦ, ਹਰ ਸਕਿੰਟ ਬਾਅਦ ਇੱਕ ਟਰਾਲੀ ਰੇਤੇ ਰਾਤ ਨੂੰ ਲੰਘਣੀ ਆ। ਇਹ ਦਿਨੇ ਕਾਹਤੇ ਨਹੀਂ ਲੰਘਾਉਂਦੇ?
ਹੂੰ
ਜੇ ਤੁਸੀਂ ਵੇਚਣੇ ਦਿਨੇ ਵੇਚ ਦੋ ਸਾਲਾ, ਲੋਕਾਂ ਦੀ ਚੋਰੀਆਂ ਤਾਂ ਬਚਣਗੀਆਂ।
ਤੇ ਤੁਹਾਡਾ ਮੁਤਾਬਕ ਇਹ ਰੇਤੇ ਨਾਲ ਵੀ ਕੋਈ ਸੰਬੰਧ?
ਇਹ ਰੇਤੇ ਨਾਲ ਵੀ ਹੈਗੇ ਜਿਹੜੇ ਬੰਦੇ ਬੈਲੀ ਰੱਖਿਓ ਟਰਾਲੀਆਂ ਦੇ ਉੱਤੇ ਚਾੜੇ ਹੋ ਆ, ਉਹ ਵੀ ਇਹ ਕੰਮ ਕਰਦੇ।
ਹਾਂ, ਉਹ ਵੀ ਕਰ ਸਕਦੇ ਤੁਹਾਡੇ ਕਹਿਣ ਮੁਤਾਬਕ।
ਮੇਰੇ ਗਾਡਰ ਚੱਕੇ ਗਿਆ ਪਹਿਲਾਂ ਉਹ ਸਾਹਮਣੇ ਕੋਠੇ ਤੋਂ ਜੀ, ਜਿੱਥੇ ਪਹਿਲਾਂ ਮੋਟਰ ਚੋਰੀ ਹੋਈ ਆ, ਦੋ ਗਾਡਰ ਐਸੇ ਸਿਆਲ ਦੇ ਵਿੱਚ ਪਿਛਲੇ 'ਚ, ਉਹ ਗਾਡਰ ਵੀ ਏਦਾਂ ਹੀ ਗਏ ਜੀ, ਟਰਾਲੀਆਂ ਪੂਰੇ ਗਏ ਆ, ਪਤਾ ਵੀ ਲੱਗ ਗਿਆ ਟਰਾਲੀਆਂ ਤੇ ਗਏ ਆ।
ਹਾਂ ਹਾਂ, ਗਾਡਰ ਵੀ ਇੱਥੇ ਗਏ ਹੈਗੇ। ਬੜਾ ਕੱਲ ਮਨ ਤੋਂ ਬੜਾ ਕਲਪ ਕੇ ਦੁਖੀ ਹੋ ਕੇ ਜਿਹੜਾ
ਨਹੀਂ ਕੋਈ ਕਰਦਾ ਪਿੱਛਾ ਜੀ।
ਹਾਂਜੀ ਹਾਂਜੀ।
ਆ।
ਮਾਈਨਿੰਗ ਤਾਂ ਬਹੁਤ ਚੱਲਦੀ, ਸਾਰੀ ਰਾਤ ਚੱਲਦੀ ਹੈ ਜੀ।
ਅੱਛਾ, ਉਹ ਇਸ ਇਸੇ ਇਸੇ ਰੋਡ।
ਤੁਸੀਂ ਯਕੀਨ ਨਹੀਂ ਕਰਨਾ, ਮੇਰੇ ਸਾਢੇ ਤਿੰਨ ਸਾਢੇ ਤਿੰਨ ਪੌਣੇ ਤਿੰਨ ਤਿੰਨ ਕਨਾਲੀ ਮੈਨੂੰ ਦੋ ਜਗ੍ਹਾ ਤੇ ਜ਼ਮੀਨ ਆਉਂਦੀ ਆ।
ਐਸੇ ਰੋਡ ਤੇ ਚੱਲ ਟਿੱਪਰ ਚੱਲਦੇ ਰਹੇ ਜੀ, ਟਿੱਪਰ ਹੁਣ ਪੁਲ ਬਣ ਰਿਹਾ ਤਾਂ ਬੰਦ ਆ, ਨਹੀਂ ਤਾਂ ਚੱਲਦੇ ਆ ਜੀ।
ਹਾਂ
ਆ ਇੱਕ ਉਰੇ ਆ ਮੋਟਰ, ਇੱਕ ਪਰੇ ਆ ਮੋਟਰ, ਪੌਣੇ ਤਿੰਨ ਤਿੰਨ ਕਨਾਲਾਂ ਦੇ ਮੇਰੇ ਮੋਟਰ ਆ, ਮੈਂ ਲਗਾਇਆ, ਮੇਰਾ ਹਿੱਸਾ ਵਿੱਚ ਬੋਲਦਾ, ਤੇ ਮੈਨੂੰ ਹਰ ਜਗ੍ਹਾ ਹੀ ਮੋਟਰ ਮੁੱਲ ਲੈ ਕੇ ਰੱਖਣੀ ਪੈਂਦੀ ਆ।
ਹਾਂ ਹਾਂ, ਅੱਛਾ,
ਖੇਤੀ ਮੈਂ ਹੀ ਕਰਦਾ, ਦੂਏ ਬੰਦੇ ਖੇਤੀ ਨਹੀਂ ਕਰਦੇ।
ਪਿੰਡ 'ਚ ਦੋ ਤਿੰਨ ਵਾਰ ਖੰਭੇ ਵੀ ਟੁੱਟੇ ਆ ਜੀ, ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ, ਕੋਈ ਗੱਲਬਾਤ ਨਹੀਂ ਹੋਈ ਜੀ।
ਕੋਈ ਗੱਲਬਾਤ।
ਪੈਸਾ ਚੱਲਦਾ ਜੀ, ਪੈਸਾ ਦੇਣ ਦੇ ਉਹ ਸਭ ਕੁਝ ਹੁੰਦਾ ਜੀ।
ਟਰਾਂਸਫਾਰਮਰ ਤੱਕ ਵੀ ਮਹਿਕਮੇ ਦੇ ਤੋੜੇ ਗਏ ਆ, ਪਰ ਲੇਕਿਨ ਕੋਈ ਬੰਦਾ ਨਹੀਂ ਪੁੱਛਦਾ ਵੀ ਕਿਉਂ ਤੋੜਿਆ ਕਿਉਂ ਨਹੀਂ ਹੈਗੇ।
ਹੂੰ।
ਆ ਕੇ ਪੈਸੇ ਚੜ੍ਹਦੇ ਆ, ਪੈਸੇ ਦੇ ਕੇ ਉਹ ਰਖਾ ਕੇ
ਨਹੀਂ, ਇਹ ਰੋਡ ਦੇ ਉੱਪਰ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਮਾਈਨਿੰਗ ਦਾ ਵੀ ਕੋਈ ਇੱਥੇ
ਮਾਈਨਿੰਗ ਫਿਰ ਜਿੱਦਾਂ ਜੀ ਹੁਣ ਮਾਈਨਿੰਗ ਵਾਲੇ ਜਿਹੜੇ ਬੰਦੇ ਨਾਲ ਅਮਲੀ ਨਾਲ ਆ ਜੀ, ਸਾਰਾ ਕੁਝ ਉਹ ਵੀ ਨਾਲ ਹੀ ਆ ਜੀ।
ਸਾਰਿਆਂ ਨੂੰ ਪੈਸੇ ਚੜ੍ਹਦੇ ਜੀ ਉੱਪਰ ਤੱਕ। ਅਸੀਂ ਤਾਂ ਵੋਟਾਂ ਆਮ ਆਦਮੀ ਪਾਰਟੀ ਨੂੰ ਤਾਂ ਪਾਈਆਂ ਸੀ ਵੀ ਇਹ ਠੱਲ
ਮਤਲਬ
ਸੇਫ ਤਾਂ ਹੈ ਨਹੀਂ ਕੋਈ ਵੀ ਜੀ।
ਪਊਗੀ, ਪਰ ਲੇਕਿਨ ਇਹਦੇ ਵਿੱਚ ਜਿੰਨਾ ਇਹਦੇ ਵਿੱਚ ਕਰਪਸ਼ਨ ਚੱਲਦਾ, ਮੈਂ ਕਹਿੰਦਾ ਕਿਸੇ ਹੋਰ ਪਾਰਟੀ ਚੱਲਿਆ ਹੀ ਨਹੀਂਗਾ। ਮੈਂ ਤਾਂ ਸ਼ਰੇਆਮ ਕਹਿ ਰਿਹਾ।
ਨਹੀਂ ਤੁਹਾ ਨਹੀਂ।